ਵੇ ਮੈਂ ਕੀਤੀ ਬੀਏ ਪਾਸ ਵੇ ਤੂੰ ਪੜਿਆ ਨਾ ਇੱਕ ਕਲਾਸ ਵੇ ਮੈਂ ਇਨਾ ਗੱਲਾਂ ਤੋਂ ਵੇ ਮੈਂ ਨਾ ਗੱਲਾਂ ਤੋਂ ਸੜੀ ਹੋਈਆਂ ਤੂੰ ਅਨ ਪੜਤੇ ਮੈਂ ਪੜੀ ਹੋਈਆਂ ਤੂੰ ਅਨ ਪੜਤੇ ਮੈਂ ਪੜੀ ਹੋਈਆਂ ਇਨਾ ਗੱਲਾਂ ਤੋਂ ਸੜੀ ਹੋਈਆਂ ਤੂੰ ਅਨ ਪੜਤੇ ਮੈਂ ਪੜੀ ਹੋਈਆਂ ਵੇ ਮੈਂ ਮੰਗਿਆ ਜੂੜਾ ਝਾੜੀ ਦਾ ਤੂੰ ਲਿਆ ਆ ਕੂੜਾ ਨਾਲੀ ਦਾ ਵੇ ਮੈਂ ਇਨਾ ਗੱਲਾਂ ਵੇ ਮੈਂ ਨਾ ਗਲਾਂ ਤੋਂ ਸੜੀ ਹੋਈਆਂ ਤੂੰ ਅਨਪੜ੍ਹ ਤੇ ਮੈਂ ਪੜੀ ਹੋਈਆਂ ਇੰਨਾ ਗਲਾਂ ਤੋਂ ਸੜੀ ਹੋਈਆਂ ਤੂੰ ਅਨਪੜ੍ਹ ਤੇ ਮੈਂ ਪੜੀ ਹੋਈਆਂ ਵੇ ਮੈਂ ਮੰਗਿਆ ਜੋੜਾ ਸੂਈਆਂ ਦਾ ਤੂੰ ਲਿਆਇਆ ਜੋੜਾ ਚੂਈਆਂ ਦਾ ਵੇ ਮੈਂ ਇੰਨਾ ਗਲਾਂ ਤੋਂ ਵੇ ਮੈਂ ਨਾ ਗਲਾਂ ਤੋਂ ਸੜੀ ਹੋਈਆਂ ਤੂੰ ਅਨਪੜ੍ਹ ਤੇ ਮੈਂ ਪੜੀ ਹੋਈਆਂ ਇਨਾ ਗੱਲਾਂ ਤੋਂ ਸੜੀ ਹੋਈਆਂ ਤੂੰ ਅਨਪੜ੍ਹ ਤੇ ਮੈਂ ਪੜੀ ਹੋਈਆਂ ਵੇ ਮੈਂ ਮੰਗਿਆ ਜੋੜਾ ਜੁੱਤੀਆਂ ਦਾ ਤੂੰ ਲਿਆਇਆ ਜੋੜਾ ਕੁੱਤੀਆਂ ਦਾ ਵੇ ਮੈਂ ਇਨਾ ਗੱਲਾਂ ਤੋਂ ਵੇ ਮੈਂ ਨਾ ਗੱਲਾਂ ਤੋਂ ਸੜੀ ਹੋਈਆਂ ਤੂੰ ਅਨਪੜ੍ਹ ਤੇ ਮੈਂ ਪੜੀ ਹੋਈਆਂ ਇਨਾ ਗੱਲਾਂ ਤੋਂ ਸੜੀ ਹੋਈਆਂ ਤੂੰ ਅਨਪੜ੍ਹ ਤੇ ਮੈਂ ਪੜੀ ਹੋਈਆਂ ਵੇ ਮੈਂ ਮੰਗਿਆ ਜੋੜਾ ਚਾਂਜਰਾਂ ਦਾ ਤੂੰ ਲਿਆਇਆ ਜੋੜਾ ਬੰਦਰਾਂ ਦਾ ਵੇ ਮੈਂ ਇਹਨਾ ਗੱਲਾਂ ਤੋਂ ਵੇ ਮੈਂ ਇਹਨਾ ਗੱਲਾਂ ਤੋਂ ਸੜੀ ਹੋਈਆਂ ਤੂੰ ਅਨਪੜ ਤੇ ਮੈਂ ਪੜੀ ਹੋਈਆਂ ਇਹਨਾ ਗੱਲਾਂ ਤੋਂ ਸੜੀ ਹੋਈਆਂ ਤੂੰ ਅਨਪੜ ਤੇ ਮੈਂ ਪੜੀ ਹੋਈਆਂ